ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਗੁਰਦੁਆਰਾ ਸਾਹਿਬ ਸ੍ਰੀ ਬਿਭੌਰ ਸਾਹਿਬ ਬੜਾ ਹੀ ਰਮਣੀਕ ਜਗ੍ਹਾ ਤੇ ਸਥਿਤ ਹੈ। ਨੰਗਲ ਦੇ ਨੇੜੇ, ਨੰਗਲ ਡੈਮ ਕਹਿੰਦੇ ਆ ਜਿਹਨੂੰ ਆਪਾਂ, ਤੇ ਊਨਾ ਸ਼ਹਿਰ ਤੋਂ ਪਹਿਲਾਂ, ਸ੍ਰੀ ਅਨੰਦਪੁਰ ਸਾਹਿਬ ਤੋਂ 40 ਕਿਲੋਮੀਟਰ ਅੱਗੇ। ਬਹੁਤ ਹੀ ਸੋਹਣਾ ਵਿਹੜਾ ਖੁੱਲ੍ਹਾ ਤੇ ਚੰਗੀਆਂ ਸਰਾਵਾਂ, ਸੰਗਤਾਂ ਦੇ ਛਕਣ ਵਾਸਤੇ 24 ਘੰਟੇ ਲੰਗਰ ਦਾ ਪ੍ਰਬੰਧ। ਇੱਥੇ ਸੰਗਤਾਂ ਘੱਟ ਆਉਂਦੀਆਂ ਨੇ। ਜਿਹੜੀਆਂ ਸੰਗਤਾਂ ਇਤਿਹਾਸ ਤੋਂ ਜਾਣੂ ਨੇ ਜਾਂ ਉਹਨਾਂ ਨੂੰ ਨੇੜੇ ਤੇੜੇ ਪਤਾ ਹੈ, ਉਹ ਸੰਗਤਾਂ ਇੱਥੇ ਪੁੱਜਦੀਆਂ ਨੇ। ਇਹ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੇ ਇੱਥੇ ਚੌਪਈ ਸਾਹਿਬ ਪਾਠ ਦਾ ਉਚਾਰਨ ਕੀਤਾ ਤੇ ਕੁਝ ਸਮਾਂ ਇੱਥੇ ਮਹਾਰਾਜ ਟਿਕੇ। ਤੇ ਝੀਲ ਦੇ ਬਿਲਕੁਲ ਨੇੜੇ ਹੋਣ ਕਰਕੇ, ਜੰਗਲ ਦੇ ਨੇੜੇ ਹੋਣ ਤੱਕ ਕਰਕੇ ਬੜੀ ਰਮਣੀਕ, ਬਹੁਤ ਹੀ ਸ਼ਾਂਤੀ ਵਾਲੀ ਜਗ੍ਹਾ ਹੈ। ਬਹੁਤ ਸ਼ਾਂਤੀ ਮਿਲਦੀ ਹੈ ਜਦੋਂ ਇੱਥੇ ਬਹਿੰਦੇ ਹਾਂ ਆਪਾਂ, ਬਹਿ ਕੇ ਪਾਠ ਕਰਦੇ ਹਾਂ। ਇਹ ਜਿਹੜਾ ਗੋਬਿੰਦ ਸਾਗਰ ਦੇ ਉਰਲੇ ਕੰਢੇ ਦੇ ਉੱਤੇ ਸ੍ਰੀ ਬਿਭੌਰ ਸਾਹਿਬ ਸਥਿਤ ਹੈ ਤੇ ਪਰਲੇ ਕੰਢੇ ਦੇ ਉੱਤੇ ਜਿਹੜਾ ਇੱਕ ਹੋਰ ਗੁਰਦੁਆਰਾ ਸਾਹਿਬ ਧੰਨ ਧੰਨ ਬਾਬਾ ਈਸਰ ਸਿੰਘ ਰਾੜਾ ਸਾਹਿਬ ਵਾਲੇ, ਉਹਨਾਂ ਦੇ ਨਾਂ ਦੇ ਉੱਤੇ ਉਹ ਜਿਹੜਾ ਗੁਰਦੁਆਰਾ ਸਾਹਮਣੇ ਦਿਖ ਰਿਹਾ, ਉਹ ਸਥਿਤ ਹੈ। ਕਿਉਂਕਿ ਇੱਥੇ ਸੰਤ ਬਾਬਾ ਈਸਰ ਸਿੰਘ ਰਾੜਾ ਸਾਹਿਬ ਵਾਲਿਆਂ ਦਾ ਜਿਹੜਾ ਸਰੀਰ ਹੈ, ਉਹ ਜਲ ਪ੍ਰਵਾਹ ਕੀਤਾ ਗਿਆ ਸੀ। ਗੁਰਦੁਆਰਾ ਸਾਹਿਬ ਜਦੋਂ ਸੰਗਤਾਂ ਜਾਂਦੀਆਂ ਨੇ, ਬੜੀ ਹੀ ਸ਼ਾਂਤੀ ਮਿਲਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ